ਆਪਣਾ ਸਰ ਪਿੰਡ ਤੇ ਬੜਾ ਜੀ ਆਪਣਾ ਕ੍ਰਿਸ਼ਣ ਨਾਲ ਉਹਨਾਂ ਗੜੇ ਖਾਦ ਦਿੱਤੇ ਹੋਏ ਹੀ ਮਤਲਬ ਚੱਕਵਾਂਡ ਸਮੇਂ ਤੋਂ ਸਾਨੂੰ ਦਾਨ ਹੋਏ ਹੀ ਕੁਝ ਪਾਰਟੀ ਨਾ ਉੱਤੇ ਧੱਕੇ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਤੋਂ ਆਪਾਂ ਮੁੱਖ ਮੰਤਰੀ ਸਾਹਿਬ ਦੇ ਆਰਡਰ ਨੇ ਸਾਡੇ ਕੋਲ ਡਾਇਰੈਕਟਰ ਸਾਹਿਬ ਪੰਜਾਬ ਪਿੰਡ ਵਿਕਾਸ ਦੇ ਉਹਨਾਂ ਦੇ ਆਰਡਰ ਨੇ ਵੀਡੀਓ ਸਾਹਿਬ ਦੇ ਆਰਡਰ ਨੇ ਜ਼ਿਲ੍ਹਾ ਮੈਜਿਸਟ੍ਰੇਟ ਐਸਐਸਪੀ ਲੋ ਪੁਲਿਸ ਪ੍ਰੋਡਕਸ਼ਨ ਨੂੰ ਮਿਲੀ ਹੋਈ ਆ ਸੋ ਮੌਕੇ ਤੇ ਜਦੋਂ ਵੀ ਅਸੀਂ ਵੀਡੀਓ ਸਾਹਿਬ ਆ ਜਾਂਦੇ ਨੇ ਟਬ ਜਸਟ ਡਾਉਣ ਅਨ ਉਹ ਉਦੋਂ ਹੀ ਉਦੋਂ ਪੁਲਿਸ ਮਹੀਆ ਕਰਵਾਈ ਨਹੀਂ ਜਾਂਦੀ ਤੇ ਤਿੰਨ ਵਾਰੀ ਹੋ ਗਿਆ ਸਰ ਤੀਜੀ ਤੀਜੀ ਤੀਜਾ ਚਾਂਸ ਹੋ ਗਿਆ ਹੈ ਸਰ ਨਾਲ ਸਾਡੀ ਪੁਲਿਸ ਸੁਣਵਾਈ ਕਰਦੀ ਹੈ ਉਹ ਲੱਗਦਾ ਵੀ ਐਸਐਚਓ ਜਿਹੜਾ ਉਹ ਉਹਦੀ ਮਤ ਕਰ ਰਿਹਾ ਹਾਂਜੀ ਹਾਂਜੀ ਬਿਲਕੁਲ ਸਰ ਕਿਉਂਕਿ ਜਦੋਂ ਵੀ ਵੀਡੀਓ ਸਾਹਬ ਆ ਜਾਂਦੇ ਆ ਨਾ ਪੁਲਿਸ ਜਾਂਦੀ ਨਹੀਂ ਹੈ ਸਰ ਇੱਥੋਂ ਆਰਡਰ ਸਰ ਪਿਛਲੇ ਸਾਲ ਦੇ ਹੋ ਗਏ ਜੀ ਸਰ ਪਿਛਲਾ ਸਾਲ ਇੱਕ ਹੋ ਗਿਆ ਵਾ ਤੇ ਦੋ ਤਿੰਨ ਵਾਰੀ ਅੱਗੇ ਇਹਨਾਂ ਨੂੰ ਰਿਕਵੈਸਟ ਆ ਪਾਤੀਆਂ ਹੈ ਤੇ ਸਰ ਇਹ ਪੁਲਿਸ ਸਰ ਪੁੱਛਿਆ ਇਹਨਾਂ ਦੀ ਮਿਲੀ ਭੁਗਤਵਾ ਪਤਾ ਨਹੀਂ ਹੁਣ ਕੀ ਚੱਕਰ ਆ ਹਾਂਜੀ ਹਾਂਜੀ ਡੀਸੀ ਸਾਹਿਬ ਦੇ ਜਿਲ੍ਹਾ ਮੈਜੀਸਟ੍ਰੇਟ ਦੇ ਆਰਡਰ ਲਿਖਤੀ ਰੂਪ ਚ ਸਾਡੇ ਕੋਲ ਹੈਗੇ ਜੀ ਹੁਣ ਜਦੋਂ ਤੁਸੀਂ ਆਏ ਹੋ ਐਸਚਓ ਸਾਹਿਬ ਤੁਹਾਡੇ ਨਾਲ ਬੈਠੇ ਵੀ ਸੀ ਗੱਲਬਾਤ ਕਰਦੇ ਸੀ ਕੀ ਕਹਿੰਦੇ ਤੇ ਸਰ ਇਹੋ ਗੱਲ ਹੋਈ ਕਿ ਕਹਿੰਦੇ ਮੈਂ ਆ ਗਿਆ ਭੇਜ ਦਿੰਦਾ ਵਾ ਬਾਅਦ ਚ ਕੋਈ ਗੱਲਬਾਤ ਨਹੀਂ ਹੋਈ ਬਾਅਦ ਚ ਚਲ ਗਏ ਨੇ ਹੁਣ ਇੱਥੇ ਮੌਜੂਦ ਹੈ ਨਹੀਂ ਹੁਣ ਤੁਹਾਨੂੰ ਜੀ ਰਾਇਨਾਮਾ ਕਰ ਲੋ ਹੁਣ ਆਂਦੇ ਆ ਵੀ ਰਾਇਨਾਮਾ ਕਰ ਲੋ ਤੁਹਾਡੇ ਬੈਗ ਮਗਾ ਦਿੰਦਾ ਇੱਥੇ ਪਰ ਤਿੰਨ ਵਾਰੀ ਹੋ ਗਿਆ ਪੁਲਿਸ ਚੋਂ ਤਿੰਨ ਤਿੰਨ ਵਾਰੀ ਹੋ ਗਿਆ ਤੁਸੀਂ ਕੀ ਮੰਗ ਕਰਦੇ ਆਇਂ ਇਨਸਾਫ ਚੁੰਨੇ ਆ ਵੀ ਜੋ ਸਾਡਾ ਹੱਕ ਸਰ ਇਹ ਪਿੰਡ ਤੇ ਬੜਾ ਜੀ ਬਲਾਕਰ ਦਾ ਸੋਚ ਪੈਂਦਾ ਜੀ ਇੱਥੇ ਕੋ ਗੜੇ ਗੜਾ ਖਾਦੀ ਜਿਵੇਂ ਤੇ ਕੋ ਨਿਆਂ ਕਰਦਾ ਹੁੰਦਾ ਸੀਗਾ ਉਹਦੇ ਸਬੰਧ ਵਿੱਚ ਸਾਨੂੰ ਲਗਭਗ ਸਾਲ ਇੱਕ ਪਹਿਲਾਂ ਦਰਖਾਸਤ ਮਿਲੀਗੀ ਇਹ ਤੇ ਗਰੀਬਾਂ ਨੂੰ ਜਿਹੜਾ ਗੜਾ ਕਾਰ ਲਾਉਣ ਵਾਸਤੇ ਜਗ੍ਹਾ ਦਿੱਤੀ ਗਈ ਸੀ ਪਿੰਡ ਦੇ ਦੋਵਾਂ ਵਿਅਕਤੀਆਂ ਵੱਲੋਂ ਤੇ ਉਹਦੇ ਸਬੰਧ ਸਾਡੇ ਮੌਕਾ ਵੇਖਿਆ ਗਿਆ ਮੌਕੇ ਤੇ ਮੈਂ ਪੰਚਾਇਤ ਸੱਤਰ ਵੀਡੀਓ ਸਾਹਿਬ ਆਏ ਜੀ ਮੌਕਾ ਵੇਖਣ ਉਪਰੰਤ ਜਿਹੜੀ ਉੱਥੇ ਝਗੜਾ ਹੁੰਦਾ ਡਰ ਹੀਗਾ ਉਰੇਸ ਵੰਚ ਆਪਾਂ ਇੱਕ ਲੈਟਰ ਪੁਲਿਸ ਮਦਦ ਵਾਸਤੇ 13 12 2024 ਨੂੰ ਕੀਤੀ ਜੀ ਸਾਨੂੰ ਪੁਲਿਸ ਮਦਦ ਦਿੱਤੀ ਜਾਏ ਤਾਂ ਜੋ ਇਹ ਨਹੀਂ ਜਾਇਕਮਜਾ ਛਡਾਇਆ ਜਾਏ 13 12 ਤੋਂ ਬਾਅਦ ਜੀ ਸਾਨੂੰ ਪੁਲਿਸ ਪੁਲਿਸ ਮਦਦ 7 1 25 ਨੂੰ ਮਿਲ ਗਈ ਜੀ ਉਰੇ ਬਾਅਦ ਸਾਡੇ ਵੱਲੋਂ ਇੱਕ ਕਿਤਬ ਕਬਜ਼ਾ ਲੈਣ ਸੰਬੰਧੀ ਟਾਈਮ ਰੱਖਿਆ ਗਿਆ ਉਸ ਦਿਨ ਕੋਈ ਪੁਲਿਸ ਦੇ ਰਜੇਵੇਂ ਹੋਣ ਕਰਕੇ ਨਹੀਂ ਆਏ ਜੀ ਠੀਕ ਹੈ ਉਰੇ ਬਾਅਦ ਫਿਰ ਫਿਰ ਹੋ ਟਾਈਮ ਰੱਖਿਆ ਗਿਆ ਉਰੇ ਬਾਅਦ ਵੀ ਨਹੀਂ ਆਏ ਹੁਣ ਅੱਜ ਫੇਰ ਆਪਾਂ ਕਬਜ਼ਾ ਲੈਣ ਆਏ ਆ ਜਦੋਂ ਵੀ ਪੁਲਿਸ ਮਦਦ ਸਾਨੂੰ ਮਿਲ ਜਾਂਦੀ ਆ ਤਾਂ ਆਪਾਂ ਕਬਜ਼ਾ ਲੈ ਲਾਂਗੇ। ਤਿੰਨ ਵਾਰੀ ਆਇਓ ਤਿੰਨ ਵਾਰੀ ਤੁਹਾਨੂੰ ਬਰੁਕਸ਼ਖ ਨਹੀਂ ਮਿਲੀ। ਹਾਂਜੀ ਪਹਿਲਾਂ ਕਹਿੰਦੇ ਸੀ ਥੋੜਾ ਕੰਮ ਆ ਜੀ। ਲਾਸਟ ਟਾਈਮ ਕਿ ਕਿਹੜੀ ਪ੍ਰੀਮ ਆਇਆ ਸੀ? ਲਾਸਟ ਟਾਈਮ ਮੈਨੂੰ ਇਜਾਜ਼ਤ ਨਹੀਂ ਗਿਆ। ਇਹਨਾਂ ਮੁੰਡੇ ਨੂੰ ਪਤਾ ਜੇ ਦੋ ਵਾਰੀ ਆ ਚੁੱਕੇ ਪਹਿਲਾਂ। ਦੋ ਵਾਰੀ ਪਹਿਲਾਂ ਹਾਂਜੀ ਲਗਭਗ ਆ ਚੁੱਕੇ ਆ। ਅੱਜ ਆਏ ਆ ਜੀ ਅੱਜ ਵੀ ਕਹਿੰਦੇ ਥੋੜਾ ਟਾਈਮ ਲੱਗਣਾ ਜੀ। ਜਦੋਂ ਤੁਸੀਂ ਜਦੋਂ ਅਸੀਂ ਆਏ ਅਤੇ ਸਿਚੂ ਸਾਹਿਬ ਅੱਥੇ ਸੀ ਗੱਡੀ ਲੈ ਗਏ ਕੀ ਕਹਿ ਕੇ ਗਏ ਹਾਂਜੀ ਉਹ ਕਹਿੰਦੇ ਮਿਲ ਜੂਗੀ ਜੀ। ਕਹਿ ਰਹੇ ਮ ਪਰ ਪੁਲਿਸ ਪ੍ਰੋਡਕਸ਼ਨ ਨਾਮ ਮਿਲਗਾ ਕਿ ਦੇਰੀ ਹੋ ਰਹੀ ਆ ਹਾਂਜੀ ਵੇਖੋ ਉੱਥੇ ਝਗੜਾ ਹੁੰਦਾ ਡਰਾਂ ਪੁਲਿਸ ਮਦਦ ਮਿਲੂਗੀ ਤੇ ਫਿਰ ਹੀ ਆਪਾਂ ਕਾਰਵਾਈ ਕਰ ਸਕਦੇ ਹਾਂ